ਵੱਡੇ ਕਲਾਕਾਰਾਂ ਦੇ ਵਿੱਚ ਨਾਮ ਗੂੰਜਦਾ Dukki ਦਾ, ਪਰ ਨਾਮ ਤੇ ਪੈਦਾਇਸ਼ ਗੁੰਝਲ ਘੇਰੀ ਹੈ ਦੋਵਾਂ ਦੀ। ਕੁਝ ਲੋਕ ਆਖਦੇ ਨੇ ਕਿ ਉਸ ਦੀ ਪੈਦਾਇਸ਼ ਸ਼ੁਬਾਜ਼ ਕੇ ਹੋਈ ਸੀ ਤੇ ਕੁਝ ਕੁਝ ਆਖਦੇ ਨੇ ਬੱਗੇ ਕੇ ਪਿੰਡ ਦੀ। ਕੁਝ ਨਾਮ ਪੁਕਾਰਦੇ ਨੇ Dukki ਕੰਜਰੀ, ਕੁਝ Dukki ਮਾਈ ਤੇ ਕੁਝ ਨਿਸ਼ਾ Dukki। ਫਿਰ ਵੀ ਜਾਣਦੇ ਹਾਂ, ਪਹੁੰਚਦੇ ਹਾਂ ਕੁਝ ਹਕੀਕਤ ਤੱਕ ਤੇ ਸੁਣਦੇ ਹਾਂ ਵਡੇਰਿਆਂ ਦੀ ਜ਼ੁਬਾਨੀ।
ਇਹ Dukki Dukki ਹੈਗੀ ਸੀ ਤੇ ਮੁਸਲਮਾਨ ਲੈ ਗਏ ਸੀ ਉੱਥੇ pakistan।
Dukki ਜਿਹੜੀ ਕਲਾਕਾਰ ਹੈਗੀ ਸੀ।
ਹਾਂ, ਉੱਥੇ ਲੈ ਗਏ ਤੇ ਮੁਸਲਮਾਨ ਸੀ ਤਗੜਾ, ਤੇ ਉੱਥੋਂ ਮੁੜ ਜਿਹੜਾ ਨਾ ਉਹ ਕੋਠੇ ਤੇ ਸੁੱਤੇ ਪਏ।
ਹਾਂ,
ਇਹ ਇੱਥੇ ਹੈਗਾ ਇੱਕ ਆਦਮੀ ਰਹਿੰਦਾ, ਸਾਡੇ ਪਿੰਡ ਹੀ ਰਹਿੰਦਾ ਸੀ।
ਹਾਂਜੀ।
ਗੁਰੀਆ ਗੁਰੀਆ ਉਹ ਤਗੜਾ ਬਲਾਂ ਸੀ।
ਗੁਰੀਆ।
ਉਹਨੇ ਉੱਥੋਂ ਨਾ ਉੱਥੋਂ ਲਾਹ ਤੇ ਤੇ ਜਿਹੜੇ ਆਈ ਵਿਚਾਲੇ ਦਰਿਆ ਦੇ ਨੇ, ਉਹਨੇ ਆਖਿਆ ਹੁਣ Dukki ਸੁਰ ਲਾ ਦੇ।
ਹਾਂਜੀ। ਹਾਂ।
ਉਹਨੇ ਸੁਰ ਲਾਈ ਜਿਹੜੇ ਤੇ ਉਹ ਪਿੱਛੇ ਪਤਾ ਲੱਗ ਗਿਆ, ਇੱਧਰ ਪਤਾ ਲੱਗ ਗਿਆ ਵੀ Dukki ਚੱਲੀ।
ਹਾਂ।
ਉਹ ਏਡੀ ਬਲਾ ਤਗੜੀ ਬੰਦਾ ਗੁਰੀਆ ਗੁਰੀਆ, ਉਹਦੇ ਪੁੱਤਰ ਇੱਥੇ ਬੈਠੇ ਨੇ ਠਾੜ ਸੰਦੋਖੇ।
ਅੱਛਾ।
ਉਹ ਸਾਡਾ ਵੇਖਿਆ ਹੋਇਆ, ਤਗੜਾ ਬੰਦਾ।
Dukki ਕਲਾਕਾਰ ਉਹ ਇਸ ਪਿੰਡ ਦੀ ਸੀਗੀ ਕਿ ਸ਼ੁਬਾਜ਼ ਕੇ ਦੀ ਹੈਗੀ ਸੀ?
ਨਹੀਂ ਜੀ, ਇਸ ਪਿੰਡ ਬੱਗੀ।
ਉਹ ਕਿੱਥੇ ਜੀ ਕਰਕੇ ਰਹਿੰਦੀ ਸੀ? ਕੋਈ ਘਰ?
ਇਹਨਾਂ ਨਹੀਂ ਪਤਾ ਨਾ।
ਅੱਛਾ, ਉਹਨੂੰ ਤੁਸੀਂ ਦੇਖਿਆ ਹੋਇਆ ਹੈ?
ਨਾ ਨਾ, ਵੇਖਿਆ ਹੈਗਾ, ਛੋਟੀ ਉਮਰ 'ਚ ਵੇਖਿਆ ਹੋਇਆ।
ਕਿਹੋ ਜਿਹੀ ਲੱਗਦੀ ਸੀ ਉਹ?
ਉਹ ਪੱਕੇ ਜਿਹੇ ਰੰਗ 'ਚ ਸੁਣਿੰਦੀ ਸੀ ਤੇ ਹੈਗੀ ਮਧਰੇਰੀ ਜੀ ਸੀ, ਐਡੀ ਲੰਮੀ।
ਅੱਛਾ, ਛੋਟਾ ਕੱਦ ਸੀਗਾ ਤੇ ਰੰਗ ਪੱਕਾ ਸੀਗਾ।
ਰੰਗ ਪੱਕਾ ਤੇ ਆਵਾਜ਼ ਹੁੰਦੀ ਹੈਗੀ ਬੁਰੀ।
ਤੁਸੀਂ ਸੁਣੇ ਕਦੇ ਗਾਣੇ ਉਹਨਾਂ ਦੇ?
ਗਾਣੇ ਨਹੀਂ ਸੁਣਨੇ ਹੁਣ ਆਪਾਂ ਤਾਂ ਹੈਗਾ ਯਾਦ।
ਹਾਂ।
ਤੇ ਸਮਝ ਆ ਜਾਂਦੀ ਜਿੱਲੇ ਬੋਲਦੀ ਤਾਂ।
ਜਦੋਂ ਬੋਲਦੀ ਉਦੋਂ ਸਮਝ ਆ ਜਾਂਦੀ।
ਹਾਂ, ਸਾਡੇ ਪਿਓ ਹੋਰੀ ਮਰਮ ਦੱਸਦੇ ਹੁੰਦੇ ਸਨ। ਤੂੰ ਤੇ ਕੱਪੜੇ ਚਿੱਟੇ ਪਾ ਕੇ ਬੈਠਾ ਵਿੱਚ ਮੈਦਾਨ 'ਚ ਆਪਣੇ।
ਹਾਂ।
ਉਹਨੇ ਤੇਰੇ ਮੋਢੇ ਜਾ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਕੋਲ ਕੋਈ ਰੁਪਈਆ ਹੋਵੇ ਦਾ।
ਅੱਛਾ।
ਜੇ ਰੁਪਈਆ ਹੈਗਾ ਤੇ ਤੇਰੇ ਗੋਡੇ ਦੇ ਨਾਲ ਲਾਉਣੀ ਉਹਨੇ ਮੋਢੇ ਸੁਰ, ਗੋਡਾ ਖੇੜ ਕੇ।
ਹਾਂ।
ਤੇ ਤੂੰ ਰੁਪਈਆ ਕੱਢ ਤੇ ਦੇ ਦੇਣਾ, ਭਾਵੇਂ ਇੱਕ ਹੈਗਾ ਤੇ ਭਾਵੇਂ ਨਹੀਂ ਹੈਗਾ, ਤੂੰ ਹੱਥ ਜੋੜੇ ਕੁਛ ਨਹੀਂ, ਰੁਪਈਆ ਨਹੀਂ ਛੱਡਦੀ ਇਹ।
ਅੱਛਾ।
ਤੇਰੇ ਕੋਲ ਬੋਝ ਹੋਵੇ ਤਾਂ ਨਾ ਰੁਪਈਆ ਤੇ ਪਤਾ ਉਹਨੂੰ ਲੱਗ ਜਾਣਾ ਵੀ ਹਾਂ ਵੀ ਇਹ ਤਗੜਾ ਬੰਦਾ ਕੋਈ ਇਹਦੇ ਕੋਲ ਹੋਣ ਦੇ।
ਚਿੱਟੇ ਕੱਪੜੇ ਵੱਡਾ ਬੰਦਾ ਹੈ।
ਉਹਦੇ ਕੰਨ ਦੇ ਨਾਲ ਸੁਰ ਲਾਉਣੀ ਤੇ ਉਹਦੇ ਕੰਨ ਦੀ ਖਿੜਕੀਆਂ ਪਾੜ ਜਾਂਦੀਆਂ, ਇੰਨੀ ਸੁਰ ਲਾਉਂਦੀ ਲਾਉਣੀ ਸੁਰ ਹੀ।
ਹੈਗੀ ਖੋਜਿਆਂ ਦੀ, ਮੁਸਲਮਾਨਾਂ ਦੀ, ਇਹ ਆਪਣੀ ਨਹੀਂ ਹੈਗੀ।
ਅੱਛਾ। ਹਾਂ।
ਖੋਜੇ ਹੁੰਦੇ ਨੇ ਜਿਹੜੇ ਚਮੜੇ ਚੁਮੜੇ ਲਾਹੁੰਦੇ ਨਾ, ਉਹ ਖੋਜੇ।
ਤੇ ਇਹ ਜਦੋਂ ਵੰਡ ਹੋਈ ਹੋਣੀ ਹੈ ਤੇ ਫਿਰ ਉਹ ਤਾਂ pakistan ਚਲੀ ਗਈ।
ਉਹ ਚਲੇ ਗਏ ਉੱਧਰ।
ਉਸ ਤੋਂ ਬਾਅਦ ਤਾਂ ਨਹੀਂ ਆਈ ਹੋਣੀ?
ਨਾ, ਨਾ, ਨਾ। ਅੱਗੇ ਕਿਤੇ ਜਾਂਦੇ ਰਹੇ ਸੀ, ਆਪਾਂ ਨੂੰ ਕੀ ਪਤਾ ਹੈ।
ਉਦੋਂ ਦੀ ਗੱਲ ਹੀ ਹੈ ਬਸ।
ਉਹਨਾਂ ਨੂੰ ਕੌਣ ਛੱਡਦਾ।
ਕਲਾਕਾਰ ਤਾਂ ਕਹਿੰਦੇ ਬਹੁਤ ਤਕੜੀ ਹੈਗੀ ਸੀ।
ਤਗੜੀ, ਉਹਦੇ ਵਰਗੀ ਹੋ ਹੀ ਨਹੀਂ ਕੋਈ ਸਕਦੀ। ਉਹਦੀ ਆਵਾਜ਼ ਨਹੀਂ ਕੋਈ ਸੁਣ ਸਕਦਾ।
ਅੱਜ ਕੱਲ੍ਹ ਦੇ ਕਲਾਕਾਰ ਤਾਂ ਨਹੀਂ ਕੱਢ ਸਕਦੇ ਉਹਦੀ ਆਵਾਜ਼।
ਕੋਈ ਵੀ ਨਹੀਂ ਕਰਦਾ, ਉਹਦੀ ਬਰੋਬਰੀ ਨਹੀਂ ਕਰ ਸਕਦਾ। ਹੈਗੀ ਵੇਲੇ ਛੋਟੇ ਜਿਹੇ ਕੱਦ ਦੀ ਸੀ।
ਓ ਕੰਨ ਪੜਵਾ ਕੇ ਰਾਂਝੇ ਨੇ ਮੁੰਦਰਾਂ ਨੇ ਪਾ ਲਈਆਂ।